ਤੇ ਜਿਹੜੇ ਭਰਾਵਾਂ ਦੇ ਟਰੈਕਟਰ ਗਰਮ ਗੁਰਮ ਹੁੰਦੇ ਨੇ, ਤਾਂ ਉਹ ਇਸ ਵੀਡੀਓ ਨੂੰ ਪਹਿਲਾਂ ਹੀ ਸ਼ੇਅਰ ਕਰ ਦੇ। ਕੀ ਚੱਕਰ ਆ, ਹੁਣ ਇਹ ਗਰਮ ਹੋਣਾ ਅਸਲ ਭੁੱਲ ਗਿਆ, ਸੂਈ ਨਹੀਂ ਚੱਕਦਾ ਹੁਣ ਇਹ ਭੁੱਲ ਗਿਆ। ਕਿ ਪਤਾ ਪੱਖੀ ਆ ਇਹ ਨਿੱਕੀ ਜੀ, ਟਰੈਕਟਰ ਕਿੱਡਾ ਵੱਡਾ ਇਹ। ਤੇ ਇਹ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਤਾਂ ਅੱਜ ਦੀ ਜਿਹੜੀ ਵੀਡੀਓ ਆ, ਇਹ ਹਰ ਇੱਕ ਬੰਦੇ ਦੇ ਕੰਮ ਦੀ ਆ, ਟਰੈਕਟਰ ਚਲਾਉਂਦੇ ਨੇ। ਤੇ ਜਿਹੜੇ ਭਰਾਵਾਂ ਦੇ ਟਰੈਕਟਰ ਗਰਮ ਗੁਰਮ ਹੁੰਦੇ ਨੇ, ਤਾਂ ਉਹ ਇਸ ਵੀਡੀਓ ਨੂੰ ਪਹਿਲਾਂ ਹੀ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡੇ ਅੱਸੀ ਪਰਸੈਂਟ ਇਹਦੇ 'ਚ ਹੱਲ ਮਸਲੇ ਹੋ ਜਾਣਗੇ, ਜਿੱਥੋਂ ਤੱਕ ਮੈਨੂੰ ਉਮੀਦ ਆ। ਗਲਤੀਆਂ ਛੋਟੀਆਂ ਹੀ ਨੇ, ਕੰਮ ਛੋਟੇ ਨੇ, ਜੈਨੂਅਨ ਕੰਮ ਨੇ, ਕੋਈ ਜੁਗਾੜਬਾਜੀ ਨਹੀਂ ਹੈਗੀ, ਕੰਪਨੀ ਦੇ ਸਾਰਾ ਸਿਸਟਮ ਹੈ। ਤਾਂ ਤੁਹਾਨੂੰ ਇਹ ਇਹੀ ਚੀਜ਼ਾਂ ਦਿਖਾਉਣੀਆਂ ਨੇ ਕਿ ਇਹ ਆਪਣੇ ਵਾਲਾ ਹੈਗਾ ਮਹਿੰਦਰਾ, ਇਹਨੇ ਸਾਰਿਆਂ ਵੱਡੀ ਪ੍ਰੋਬਲਮ ਆ ਜਿਹੜੀ, ਇੱਕ ਤਾਂ ਮਹਿੰਦਰਾ ਹੈ ਬਹੁਤ ਜ਼ਿਆਦਾ, ਇਹ ਚੀਜ਼ ਮੰਨਣੀ ਪਊਗੀ, ਮਹਿੰਦਰੇ ਨੇ ਜ਼ਿਮੀਂਦਾਰਾਂ ਦੇ ਪੈਰ ਲਾਏ ਨੇ। ਤਾਂ ਇਹਦੇ 'ਚ ਜਿਹੜੀ ਸਭ ਤੋਂ ਵੱਡਾ ਰੋਗ ਆ ਗਰਮ ਵਾਲਾ, ਗਰਮ ਬਹੁਤ ਜ਼ਿਆਦਾ ਹੁੰਦਾ। ਗਰਮ ਹੋਣ ਤੋਂ ਬਾਅਦ ਫਿਰ ਸੋਰੀ ਵੀ ਆ ਜਾਂਦੀ ਆ ਕੋਈ, ਤੇ ਇੰਜਣ ਇਹ ਪਾਣੀ ਰਲਾ ਜਾਂਦਾ। ਇਹ ਚੀਜ਼ਾਂ ਵੱਡੀਆਂ ਨੇ। ਤਾਂ ਇਹੀ ਚੀਜ਼ਾਂ ਤੁਹਾਨੂੰ ਦੋ ਚਾਰ ਗੱਲਾਂ ਸਮਝਾਉਣੀਆਂ ਨੇ, ਦੱਸਦੇ ਹਾਂ ਆਪਾਂ ਵੀ ਕਿਵੇਂ ਇਹਨੂੰ ਗਰਮ ਹੋਣੋਂ ਹਟਾਇਆ ਆਪਾਂ ਤੇ ਕੀ ਚੱਕਰ ਆ। ਹੁਣ ਇਹ ਗਰਮ ਹੋਣਾ ਅਸਲ ਭੁੱਲ ਗਿਆ, ਸੂਈ ਨਹੀਂ ਚੱਕਦਾ ਹੁਣ ਇਹ ਭੁੱਲ ਗਿਆ। ਇਹੀ ਚੀਜ਼ਾਂ ਨੇ ਤੁਹਾਨੂੰ ਦਿਖਾਉਣੇ ਨੇ ਮੋਟੀਆਂ ਮੋਟੀਆਂ। ਇੱਕ ਤਾਂ ਜਿਹੜੀ ਸਾਰਿਆਂ ਨਾਲੋਂ ਮੇਨ ਚੀਜ਼ ਹੈ ਕਿ ਇਸ ਚੀਜ਼ ਨੂੰ ਬਾਹਲਾ ਜ਼ਿਆਦਾ ਗੌਰ ਨਾਲ ਦੇਖਿਓ, ਇਸ ਕਰਕੇ ਬਣਾ ਰਿਹਾ ਵੀਡੀਓ ਮੈਂ ਕਿ ਹੁਣ ਇਹ ਆਪਣਾ ਪੱਖਾ ਇਹਦੇ ਲੱਗਿਆ ਹੋਇਆ ਸੀ ਟਰੈਕਟਰ ਦੇ, ਜਿਹੜਾ ਆਪਾਂ ਲਾਇਆ ਮਹਿੰਦਰੇ ਤੋਂ। ਆਹ ਦੇਖੋ, ਆਹ ਸ਼ੀਲਡ ਦੇ ਨਾਲ ਦੀ ਹੈ ਇਹ ਓਰੀਜਨਲ ਆ, ਤੇ ਜਿਹੜੀ ਲਾਈ ਆ ਤੁਹਾਨੂੰ ਉਹ ਵੀ ਦਿਖਾਉਣੇ ਆ। ਹੁਣ ਇਹਦਾ ਫਰਕ ਦੇਖੋ ਤੁਸੀਂ, ਅਸਲ ਦੇ ਵਿੱਚ ਸਿਸਟਮ ਕੀ ਆ। ਹੁਣ ਇਹ ਕਿਸੇ ਭਰਾ ਨੇ ਪੱਖਾ ਪਾਤਾ, ਇਹ ਚ ਸੰਨ ਦੇਖੋ ਯਾਰ, ਆਹ ਦੇਖੋ ਕਿੰਨਾ ਕਿੰਨਾ ਸੰਨ ਪਿਆ। ਦੇਖੋ ਇੱਧਰ ਦੋ ਇੰਚ ਦਾ ਸੰਨ ਪਿਆ, ਦੋ ਇੰਚ ਇੱਧਰ, ਇੱਕ ਇੰਚ ਇੱਧਰ, ਡੇਢ ਡੇਢ ਇੰਚ ਆਰਾਮ ਨਾਲ। ਤੇ ਹੁਣ ਹੁੰਦਾ ਕੀ ਹੈ, ਜਦੋਂ ਕੰਪਰੈਸ ਕਰਦਾ ਜਾਂ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਵੈਕਿਊਮ ਕਰਦਾ, ਇੱਧਰੋਂ ਹਵਾ ਇਹਨੇ ਪੱਖੇ ਨੇ ਖਿੱਚਣੀ ਆ ਪਿੱਛੇ ਨੂੰ। ਇਹਨੂੰ ਜਦੋਂ ਪਿੱਛੇ ਖਿੱਚਣੀ ਆ ਤਾਂ ਜਿਹੜੀ ਹਵਾ ਆ ਗਈ ਉਹ ਇੱਥੇ ਹੀ ਘੁੰਮੀ ਜਾਣੀ ਆ। ਇਹ ਹਵਾ ਇੱਧਰੋਂ ਹੀ ਮੋੜ ਮੋੜ ਖਿੱਚੀ ਜਾਂਦਾ ਬਾਰ-ਬਾਰ। ਹੁਣ ਹੁੰਦਾ ਕੀ ਆ, ਜਿਹੜਾ ਆਪਣਾ ਰੇਡੀਏਟਰ ਉੱਧਰੋਂ ਹਵਾ ਪੁੱਠੀ ਖਿੱਚਣੀ ਆ ਪੱਖੇ ਨੇ ਇੰਜਣ ਵੱਲ ਨੂੰ, ਉਹ ਹਵਾ ਨਹੀਂ ਖਿੱਚਦਾ ਉਹ, ਕਿਉਂਕਿ ਇਹਦਾ ਵੈਕਿਊਮ ਨਹੀਂ ਬਣਦਾ ਇੱਥੋਂ ਇਹ ਚੀਜ਼ਾਂ ਚੋਂ। ਤਾਂ ਇਹ ਸੰਨ ਵਾਲਾ ਰਹਿ ਗਿਆ ਤਾਂ ਤਾਂ ਜਿੰਨਾ ਟਾਈਮ ਇਹ ਸੰਨ ਇੱਥੇ ਨਹੀਂ ਆਉਂਦਾ। ਹੁਣ ਤੁਸੀਂ ਮਾੜਾ ਜਿਹਾ ਕੈਮਰਾ ਦਿਖਾਈ, ਹੁਣ ਆਹ ਸੰਨ ਦੇਖੋ ਤੁਸੀਂ, ਤਿੰਨ ਇੰਚ ਦੇ ਲਵੇ ਆ, ਤਿੰਨ ਇੰਚ ਦੇ, ਇਧਰੋਂ ਦੇਖ ਲਓ, ਤਿੰਨ ਇੰਚ ਦੇ ਲਵੇ ਆ, ਅੱਧਾ ਜੱਬ ਵੱਢਿਆ ਪਿਆ ਇਹਦਾ, ਅੱਧ ਦਾ। ਆਹ ਦੇਖੋ ਤੁਸੀਂ, ਤੇ ਇਹ ਇਹੀ ਸਿਸਟਮ ਮਤਲਬ ਪੰਜਾਬ ਦੇ ਬਾਹਲੇ ਨਹੀਂ ਕਹਿੰਦਾ ਮੈਂ, ਪੰਜਾਹ ਪਰਸੈਂਟ ਟਰੈਕਟਰਾਂ 'ਚ ਹੋਊਗੀ। ਜਿਵੇਂ ਹੁਣ ਸੀਜ਼ਨ 'ਚ ਕਈ ਵਾਰੀ ਪੱਖਾ ਟੁੱਟ ਗਿਆ, ਆਪਾਂ ਲੈ ਕੇ ਪਾਤਾ, ਪੱਖੀ ਆ ਇਹ ਨਿੱਕੀ ਜਿਹੀ, ਟਰੈਕਟਰ ਕਿੱਡਾ ਵੱਡਾ ਇਹ। ਤੇ ਇਹ ਸਾਰਿਆਂ ਤੋਂ ਵੱਡੀ ਮੇਨ ਪ੍ਰੋਬਲਮ ਇਹ ਸੀਗੀ ਜਿਹੜੀ ਸਾਰਿਆਂ ਤੋਂ ਪਹਿਲਾਂ ਆਪਾਂ ਬਦਲੀ ਆ। ਹੁਣ ਤੁਹਾਨੂੰ ਦਿਖਾਉਣਾ ਮੈਂ ਲਾਇਆ ਕਿਹੜਾ ਆਪਾਂ। ਇਹ ਚੀਜ਼ ਕੰਪਨੀ 'ਚੋਂ ਆਈ ਹੋਈ ਸੀ, ਲਾਇਆ ਆਪਾਂ ਕੰਪਨੀ ਦਾ ਹੀ ਆ, ਪੱਖਾ ਕੰਪਨੀ ਦਾ ਹੀ ਆ, ਸਾਰਾ ਜੁਗਾੜ ਕੰਪਨੀ ਦਾ ਹੀ ਆ। ਆਹ ਦੇਖੋ, ਐਡੇ ਐਡੇ ਚੌੜੇ ਫਰ ਨੇ ਇਹਦੇ, ਐਡੇ ਐਡੇ। ਆਹ ਦੇਖੋ, ਉਹਦੇ ਅੱਧ ਮੁਕਾਬਲੇ 'ਚ ਆ, ਅੱਧ ਆ ਉਹਦੇ ਹਿਸਾਬ ਨਾਲ, ਉਹ ਪੱਖਾ ਅੱਧਾ ਹੀ ਰਹਿ ਗਿਆ ਇਹਦੇ ਨਾਲੋਂ। ਤਾਂ ਸ਼ੀਲਡ ਤੇ ਇੱਕ ਜਿਹੜਾ ਅਸੀਂ ਫਿਰ ਰੇਡੀਏਟਰ ਤਾਂ ਚਲੋ ਆਪਾਂ ਨੂੰ ਕੋਈ ਬਾਹਲੀ ਜ਼ਰੂਰਤ ਹੈ ਨਹੀਂ ਸੀ, ਪਰ ਬਦਲਤਾ ਫਿਰ ਵੀ। ਤੇ ਹੁਣ ਇਹ ਵੀਡੀਓ ਮੈਂ ਬਣਾ ਰਿਹਾ, ਇਹ ਸਾਲ ਪਹਿਲਾਂ ਇਹ ਕੰਮ ਕੀਤਾ ਆਪਾਂ, ਸਾਲ ਹੋ ਗਿਆ, ਤਾਂ ਵੀਡੀਓ ਹੁਣ ਬਣਾ ਰਹੇ ਹਾਂ। ਇਹਦਾ ਕਾਰਨ ਆ ਵੀ ਆਪਾਂ ਨੂੰ ਰਿਜ਼ਲਟ ਮਿਲ ਗਿਆ। ਆਹ ਦੇਖੋ, ਹੁਣ ਇੰਨਾ ਫਰਕ ਸੀ, ਤੁਹਾਨੂੰ ਪੱਖਾ ਦਿਖਾਵਾਂ ਮੈਂ। ਇਹ ਟਰੈਕਟਰ ਮੈਂ ਵੀ ਲੈ ਕੇ ਆਇਆ ਸੀਗਾ, ਇਹਦੇ 'ਚ ਰੋਗ ਸਾਰਿਆਂ ਤੋਂ ਵੱਡਾ ਇਹੀ ਸੀ। ਜਦੋਂ ਵੀ ਇਹਨੂੰ ਤਵੀਆਂ 'ਤੇ ਜਾਂ ਹਲਾਂ 'ਤੇ ਮਾੜਾ ਜੋੜ ਦਿੰਦੇ ਸੀ, ਨਾਲ ਦੀ ਨਾਲ ਦੋ ਮਿੰਟਾਂ ਦੇ ਵਿੱਚ ਹੀ ਚੱਕ ਦਿੰਦਾ ਸੂਈ ਉਹਦੀ। ਦੇਖੋ ਕਿੰਨਾ ਫਰਕ ਆ। ਤੇ ਹੁਣ ਇਹਦਾ ਦੇਖੋ ਆਪਣੇ ਦਾ, ਇਹਦਾ ਆਹ ਦੇਖੋ, ਆਹੀ ਉਂਗਲ ਪੈਂਦੀ ਆ ਆਪਣੀ। ਆਹ ਦੇਖੋ, ਆਹ ਉਂਗਲ ਮਸਾਂ ਪੈਂਦੀ ਆ ਇਹਦੇ 'ਚ। ਹਾਂ ਹਾਂ ਤੇ ਸਾਰਿਆਂ ਤੋਂ ਮੇਨ ਚੀਜ਼ ਤਾਂ ਇਹ ਆ ਜਿਹੜੀ ਗਰਮ ਹੋਣ ਦੀ ਸਾਰਿਆਂ ਤੋਂ ਵੱਡੀ ਸਮੱਸਿਆ ਗਈ। ਤਾਂ ਪਹਿਲਾਂ ਤਾਂ ਇਹ ਸੁਧਾਰ ਲਓ। ਤਾਂ ਜਿਹੜੇ ਅਗਲਾ ਤੁਹਾਨੂੰ ਦੱਸਣ ਜਾ ਰਹੇ ਆ, ਉਹ ਵੀ ਬਹੁਤ ਵੱਡੀ ਚੀਜ਼ ਆ। ਜਿਵੇਂ ਹੁਣ ਆਹ ਪੱਖੀ ਆ ਗਈ, ਇਹ ਆਪਾਂ ਵਾਟਰ ਬਾਡੀ ਕਹਿ ਦਿੰਦੇ ਆ। ਹੁਣ ਤੁਸੀਂ ਇਹ ਆਪਣੇ ਕਈ ਵਾਰੀ ਨਾ ਆਵਾਜ਼, ਅਸਲ ਆਪਾਂ ਵਾਟਰ ਬਾਡੀ ਬਦਲਦੇ ਉਦੋਂ ਆ ਜਦੋਂ ਆਪਣੀ ਲੀਕ ਹੋਣ ਲੱਗ ਜਾਂਦੀ ਆ, ਪਤਾ ਹੀ ਉਦੋਂ ਲੱਗਦਾ ਆਪਾਂ ਨੂੰ, ਪਰ ਉਹ ਤੋਂ ਪਹਿਲਾਂ ਵੀ ਇਹ ਦਿੰਦੀ ਆ ਸੰਕੇਤ। ਆਹ ਦੇਖੋ, ਮਾਈਕ ਦੇ ਕੋਲੇ ਤੁਹਾਨੂੰ ਸੁਣਾਵਾਂ ਹੁਣ, ਮਾੜਾ ਜਿਹਾ ਦਿਖਾ ਦਿਓ। ਆਹ ਦੇਖੋ, ਇਹਦੇ ਨਾਲ ਲੱਗੀ ਜਾਂਦੀ ਹੈ। ਇਹ ਖਤਮ ਸੀ ਵਾਟਰ ਬਾਡੀ। ਆਪਾਂ ਤਾਂ ਚਲੋ ਜਦੋਂ ਖੋਲ੍ਹਿਆ, ਬੈਲਟਾਂ ਬੂਲਟਾਂ ਬਦਲੀਆਂ, ਆਪਾਂ ਚੈੱਕ ਕੀਤਾ ਤਾਂ ਵੀ ਪਲੇ ਕੋਈ ਬੈਰਿੰਗ ਟੁੱਟਿਆ ਨਹੀਂ ਹੈਗਾ ਹਜੇ। ਤੇ ਫਿਰ ਵੀ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਵੱਡਾ ਇਹਦਾ ਚੱਕਰ ਪੈ ਜਾਂਦਾ ਗਾ। ਸਾਰੀ ਵੱਢੀ ਪਈ ਆ। ਤੇ ਇਹ ਬਦਲ ਕੇ ਤੁਹਾਡਾ ਟਰੈਕਟਰ ਫੇਰ ਵੀ ਨਹੀਂ ਹਟਦਾ, ਫੇਰ ਕੀ ਕਰਨਾ ਆਪਾਂ? ਇਹਨੂੰ ਜਿਹੜਾ ਪੱਖਾ ਗਾ, ਇਹਨੂੰ ਅੰਦਰ ਨੂੰ ਕਰ ਦੇਣਾ ਆਪਾਂ। ਦੇਖੋ, ਇਹ ਸ਼ੀਲਡ ਲੱਗੀ ਹੁੰਦੀ ਹੈ ਨਾ ਆਪਣੇ, ਜਿਵੇਂ ਹੁਣ ਇਹ ਸ਼ੀਲਡ ਲੱਗੀ ਹੋਈ ਆ, ਇਹ ਪੱਖਾ ਐਂ ਲੱਗਿਆ ਹੁੰਦਾ। ਇਹ ਪੱਖਾ ਜਿੰਨਾ ਐਂ ਬਾਹਰ ਨੂੰ ਆਈ ਜਾਊਗਾ, ਉਨੀ ਹਵਾ ਘਟੀ ਜਾਊਗੀ, ਟਰੈਕਟਰ ਗਰਮ ਹੋਣ ਦੇ ਉਨੇ ਜ਼ਿਆਦਾ ਚਾਂਸ ਨੇ। ਜਿਵੇਂ ਇੱਥੋਂ ਐਂ ਜਿੰਨਾ ਇਹ ਅੰਦਰ ਜਾਈ ਜਾਊਗਾ, ਰੇਡੀਏਟਰ ਦੇ ਨਾਲ ਲੱਗੀ ਜਾਊਗਾ, ਉਨੇ ਜ਼ਿਆਦਾ ਚਾਂਸ ਹਵਾ ਖਿੱਚਣ ਦੇ ਨੇ। ਇਹਦਾ ਕੀ ਕਾਰਨ ਆ ਕਿ ਰੇਡੀਏਟਰ ਤੋਂ ਹਵਾ ਜ਼ਿਆਦਾ ਤੋਂ ਜ਼ਿਆਦਾ ਖਿੱਚੂਗਾ, ਹੋਰ ਪਾਸਿਆਂ ਤੋਂ ਹਵਾ ਘੱਟ ਪਊਗੀ। ਤਾਂ ਇਹਨੂੰ ਅੰਦਰ ਨੂੰ ਜ਼ਿਆਦਾ ਰੱਖੋ। ਤਾਂ ਉਹਦੇ ਵਾਸਤੇ ਕੀ ਕਰ ਸਕਦੇ ਹਾਂ ਆਪਾਂ? ਵੈਸੇ ਵੀਡੀਓ ਇਹ ਬਹੁਤ ਲੰਮੀ ਹੋ ਜਾਊਗੀ, ਇੰਨਾ ਤੁਹਾਨੂੰ ਮੈਂ ਇਹ 'ਚ ਨਹੀਂ ਦੱਸਦਾ, ਅਗਲੀ ਵੀਡੀਓ 'ਚ ਦੱਸੂਗਾ ਤੁਹਾਨੂੰ। ਤੇ ਜੌਂਡੀਅਰ ਦੇ ਅਸਲ ਸਾਰਿਆਂ ਤੋਂ ਵੱਡੀ ਸਮੱਸਿਆ ਆਉਂਦੀ ਆ ਕਿ ਗਰਮ ਜਦੋਂ ਹੋਣ ਲੱਗ ਜਾਂਦਾ, ਉਹ ਹਟਦਾ ਨਹੀਂ ਹੈਗਾ। ਤਾਂ ਇਹਨੂੰ ਇਹਦੇ ਕੰਪਲੇਨ ਪੈ ਜਾਂਦੀ ਹੈ ਇੱਥੇ, ਤੇ ਇਹਨੂੰ ਅੰਦਰ ਨੂੰ ਕਰਨਾ। ਜੇ ਨਹੀਂ ਹਟਦਾ ਗਰਮ ਹੋਣੋਂ, ਇਹ ਉਦੋਂ ਬਾਅਦ ਦੀ ਸਮੱਸਿਆ ਹੈਗੀ। ਤਾਂ ਤੇ ਇੱਕ ਵਾਟਰ ਬਾਡੀ ਜ਼ਰੂਰ ਚੈੱਕ ਕਰੋ ਤੇ ਰੇਡੀਏਟਰ ਰੇਡੀਏਟਰ ਦੀ ਵੀ ਸਮੱਸਿਆ ਵੱਡੀ ਹੁੰਦੀ ਆ। ਇੱਕ ਜਿਹੜੀ ਸਪਲਾਈ ਆ ਸਾਰੀ, ਹੁਣ ਹੁੰਦਾ ਕੀ, ਕਈ ਵਾਰੀ ਇੱਥੋਂ ਤੁਪਕਾ ਤੁਪਕਾ ਕੱਢੀ ਜਾਣਾ ਤੇ ਨਾਲ ਦੀ ਨਾਲ ਮੱਚ ਜਾਂਦਾ ਉਹ। ਮਿੱਠੀ ਮਿੱਠੀ ਜਿਹੀ ਸਮੈਲ ਆਉਂਦੀ ਹੁੰਦੀ ਹੈ ਜਿਹੜੀ ਆਪਾਂ ਨੂੰ ਪਾਣੀ ਦੀ ਸਮੈਲ ਆਉਂਦੀ ਹੁੰਦੀ ਆ, ਉਹ ਤੁਸੀਂ ਆਪਦਾ ਸਾਰਾ ਚੈੱਕ ਕਰਿਆ ਕਰੋ ਉਹ ਚੀਜ਼ ਖੜਾ ਕੇ, ਕਿਉਂਕਿ ਜਦੋਂ ਟਰੈਕਟਰ ਗਰਮ ਹੋ ਜਾਣਾ ਤਾਂ ਉਦੋਂ ਉਹ ਚੀਜ਼ ਦਾ ਪਤਾ ਨਹੀਂ ਲੱਗਦਾ, ਪਾਣੀ ਡਿੱਗੀ ਜਾਣਾ, ਲੋਹੇ 'ਤੇ ਡਿੱਗ ਗਿਆ, ਬੇਸ਼ੱਕ ਕਾਸੇ 'ਤੇ ਵੀ ਡਿੱਗ ਗਿਆ, ਉਹ ਨਾਲ ਦੀ ਨਾਲ ਮੱਚੀ ਜਾਂਦਾ। ਹੁੰਦੀਆਂ ਇਹ ਚੀਜ਼ਾਂ, ਕੋਈ ਬਾਹਲਾ ਫਰਕ ਨਹੀਂ ਹੁੰਦਾ, ਕੰਪਨੀ ਦੀਆਂ ਚੀਜ਼ਾਂ ਹੀ ਪਾਇਆ ਕਰੋ।
ਇੱਕ ਪੁਆਇੰਟ ਉਹ ਵੀ ਪਾ ਦੇ ਵੀ ਕਈ ਵਾਰੀ ਇੰਜਣ ਹੋ ਜਾਂਦਾ ਰੇਡੀਏਟਰ ਦੇ ਚੱਕਰ 'ਚ ਗਰਮ ਹੋ।
ਤੇ ਹਾਂ, ਰੇਡੀਏਟਰ ਤਾਂ ਸਾਰਿਆਂ ਤੋਂ ਵੱਡੀ ਸਮੱਸਿਆ ਤਾਂ, ਤੇ ਉਹ ਤੁਹਾਨੂੰ ਜਿਹੜੀ ਮਕੈਨਿਜ਼ਮ ਆ ਰੇਡੀਏਟਰ ਦਾ, ਉਹ ਤੁਹਾਨੂੰ ਫੇਰ ਦੱਸਾਂਗੇ ਅਗਲੀ ਵੀਡੀਓ 'ਚ ਕਿ ਪਾਣੀ ਕਿੱਥੋਂ ਆ ਕੇ ਕਿੱਥੇ ਠੰਡਾ ਹੁੰਦਾ ਗਾ ਤੇ ਤੁਹਾਡੇ ਗੜਬੜ ਕਿੱਥੇ ਰਹਿ ਜਾਂਦੀ ਹੈ, ਜਿਹੜੀਆਂ ਪਾਈਪਾਂ ਬੰਦ ਕਰਾ ਦਿੰਦੇ ਹੋ, ਉਹ ਵੀ ਤੁਹਾਨੂੰ ਅਗਲੀ ਵੀਡੀਓ 'ਚ ਸਾਰਾ।
ਕਈ ਵਾਰੀ ਬੰਦੇ ਇੰਜਣ ਪੱਟ ਲੈਂਦੇ ਨਾ।
ਹਾਂ, ਤੇ ਅਸਲ ਦੇ ਵਿੱਚ ਜਦੋਂ ਟਰੈਕਟਰ ਤੁਹਾਡਾ ਗਰਮ ਹੋਣ ਲੱਗ ਗਿਆ, ਜਿਹੜੀਆਂ ਸ਼ੁਰੂਆਤੀ ਚੀਜ਼ਾਂ ਨੇ ਉਹ ਇਹੀ ਨੇ ਕਿ ਪੱਖਾ। ਹੁਣ ਮੈਨੂੰ ਇਹ ਭਰਾਵਾਂ ਦੇ ਫੋਨ ਆਉਂਦੇ ਸੀਗੇ, ਬਹੁਤ ਭਰਾਵਾਂ ਦੇ ਫੋਨ ਆਏ ਸੀ, ਟਰਬੋ ਲਵਾ ਲੈਂਦੇ ਨੇ ਜਦੋਂ, ਤਾਂ ਉਦੋਂ ਦਿੱਕਤ ਆਉਂਦੀ ਆ। ਇਹਦੇ 'ਚ ਆਊਗੀ ਹੁਣ ਇਹਦੇ ਜੇ ਮੈਂ ਟਰਬੋ ਅਸੀਂ ਲਾਵਾਂਗੇ ਇਹਦੇ, ਹੁਣ ਐਤਕੀ ਟਾਈਮ ਨਹੀਂ ਲੱਗਿਆ ਤੇ ਅਗਲੀ ਵਾਰੀ ਇਹਦੇ ਟਰਬੋ ਲਾਉਣੀ ਆਪਾਂ। ਇਹ ਫੇਰ ਵੀ ਸੂਈ ਨਹੀਂ ਚੱਕਦਾ। ਇਹਨੂੰ ਜਿੰਨਾ ਮਰਜ਼ੀ ਖੱਬੀ ਚੱਲੋ, ਹੁਣ ਕਿਤੇ ਵੀ ਇਹ ਸੂਈ ਚੱਕਣ ਦਾ ਨਾਮੋ ਨਿਸ਼ਾਨ ਵੀ ਨਹੀਂ, ਇਹ ਤਾਂ ਭੁੱਲ ਜਾਂਦਾ ਗਾ। ਅਸੀਂ ਕੱਪੜਾ ਕੁੱਪੜਾ ਲਾ ਕੇ ਫੇਰ ਚੈੱਕ ਕਰਦੇ ਹਾਂ ਇਹਦਾ। ਤਾਂ ਇਹ ਛੋਟੀ ਜੀ ਵੀਡੀਓ ਸੀ। ਤਾਂ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੰਗੀਆਂ ਚੀਜ਼ਾਂ ਨੂੰ ਸ਼ੇਅਰ ਕਰਿਆ ਕਰੋ। ਜੇ ਨੰਗੇਜਪਣਾ ਦੇਖਣਾ, ਉਹ ਆਪਾਂ ਕਰ ਨਹੀਂ ਸਕਦੇ। ਸਾਰੇ ਭਰਾਵਾਂ ਧੰਨਵਾਦ, ਸਤਿ ਸ਼੍ਰੀ ਅਕਾਲ।